ਪੰਜਾਬ ਦੇ ਵਿੱਚ ਬਾਈਆਂ ਨੇ ਸੇਲ ਲਾ ਰੱਖੀ ਆ, ਲੁਧਿਆਣੇ ਦੇ ਵਿੱਚ ਸਾਰਾ ਮੇਲਾ ਲੁੱਟਿਆ ਹੋਇਆ ਇਹਨਾਂ ਨੇ। ਤੁਹਾਨੂੰ ਇਸ ਤੋਂ ਸਸਤੇ ਪਟਾਕੇ ਲੁਧਿਆਣੇ ਦੇ ਵਿੱਚ ਕਿਤੇ ਨਹੀਂ ਮਿਲਣਗੇ। ਕਿ ਸਟਾਕ ਚੈੱਕ ਕਰੋ, ਬਾਈਆਂ ਕੋਲੇ ਹਰ ਤਰ੍ਹਾਂ ਦਾ ਸਟਾਕ ਰੱਖਿਆ ਹੋਇਆ ਵਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਪਟਾਕਾ ਲੈਣਾ ਵਾ, ਹਰ ਤਰ੍ਹਾਂ ਦਾ ਪਟਾਕਾ, ਚਾਹੇ ਬੱਚਿਆਂ ਲਈ ਲੈਣਾ ਤੁਸੀਂ, ਚਾਹੇ ਤੁਸੀਂ ਆਪਣੇ ਲਈ ਲੈਣਾ ਵਾ, ਚਾਹੇ ਤੁਸੀਂ ਦੁਕਾਨ ਦੇ ਲਈ ਲੈਣਾ, ਤੇ ਤੁਹਾਨੂੰ ਹਰ ਤਰ੍ਹਾਂ ਦੀ ਇੱਥੇ ਵੈਰਾਈਟੀ ਮਿਲੂਗੀ। ਗਾਰੰਟੀ ਬਾਈ ਪੂਰੀ ਦੇ ਰਿਹਾ ਵਾ, ਕਹਿੰਦੇ ਜੇ ਚੀਜ਼ ਨਹੀਂ ਚੱਲੂਗੀ ਅਸੀਂ ਬੈਠੇ ਆ ਉਹਦੇ ਵਾਸਤੇ।
ਤੁਸੀਂ ਦੱਸ ਸਕਦੇ।
ਐ ਨਹੀਂ ਵੀ ਤੁਸੀਂ ਇੱਥੋਂ ਪਟਾਕੇ ਲੈ ਗਏ ਤੇ ਬਾਅਦ ਚ ਤੁਸੀਂ ਅੱਗ ਲਾਈ ਤੇ ਬਾਅਦ ਚ ਪਟਾਕਾ ਵੱਜੇ ਨਾ।
ਨਹੀਂ।
ਦੇਖੋ ਇੱਧਰ ਬਾਈਆਂ ਨੇ ਨਾ ਸ਼ਾਟ ਜਿਹੜੇ ਪੰਜਾਬ ਦੇ ਵਿੱਚ ਮਸ਼ਹੂਰ ਹੋਏ ਹੋਏ ਆ ਸ਼ਾਟ ਆ, ਦੇਖੋ ਪੂਰੀਆਂ ਬਿਲਡਿੰਗਾਂ ਬਣਾਈਆਂ ਪਈਆਂ ਨੇ, ਪੂਰਾ ਸਟਾਕ ਇਕੱਠਾ ਕੀਤਾ ਹੋਇਆ ਬਾਈ ਨੇ। ਫਿਨਿਕਸ ਕੰਪਨੀ ਦਾ ਰਾਈਜ਼ਿੰਗ 60 ਸ਼ਾਟ ਆ।
ਹਾਂਜੀ।
ਤੇ ਵੀਰੇ ਇਹ ਮਤਲਬ ਕੀ ਰੇਟ ਵਗੈਰਾ ਇਹਦਾ?
ਇਹ ਵੀਰੇ 650 ਨੂੰ ਪੈ ਜਾਂਦਾ, ਮਲਟੀ ਕਲਰ ਹੁੰਦੇ ਨੇ।
ਸਾਡੇ ਮਲਟੀ ਕਲਰ ਆ, ਜਿਵੇਂ ਉਹ ਅਲੱਗ-ਅਲੱਗ ਕਲਰ ਆਪਣੇ ਆਸਮਾਨ ਚ ਆਉਂਦੇ ਆ।
ਹਾਂਜੀ ਹਾਂ। ਹਾਂਜੀ ਹਾਂ, ਜਿਵੇਂ ਛਤਰੀਆਂ ਵਾਲੇ ਵੀਰੇ।
ਬਾਈ ਇਹ ਸਿਰਫ 650 ਦਾ ਵੀਰੇ, 650 ਦਾ ਮਿਲੂਗਾ ਬਾਈ।
650।
ਤੇ ਕਰੈਕਲਿੰਗ ਵਾਲਾ ਇਹ 25 ਸ਼ਾਟ ਆ ਬਾਈ।
ਕਰੈਕਲਿੰਗ ਆ ਵੀਰੇ ਇਹ। ਹਾਂਜੀ ਹਾਂ, 25 ਸ਼ਾਟ।
ਇਹ ਕਿੰਨੇ ਦਾ ਬਾਈ?
220 ਰੁਪਏ ਵੀਰੇ।
ਦੇਖ ਲਓ ਫਿਰ ਆਏ ਰੇਟ ਬਾਅਦ ਚ ਆਏ ਨਾ ਵੀ 220 ਦੀ ਜਗ੍ਹਾ 300 ਕਰ ਦਿਓ।
ਨਹੀਂ ਨਹੀਂ, ਕੋਈ ਚੱਕਰ ਨਹੀਂ। ਨਹੀਂ, ਕੋਈ ਚੱਕਰ ਇਹਦੇ ਵਿੱਚ ਵਿੱਚ।
220 ਦਾ ਮਿਲੂਗਾ ਬਾਈ। 6 ਤੋਂ 7 ਤਰ੍ਹਾਂ ਦੇ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਕਲਰ ਵਗੈਰਾ ਮਿਲਣਗੇ, ਮਲਟੀ ਕਲਰ ਹੋਣਗੇ। ਤੇ ਇਹ 30 ਸ਼ਾਟ ਆ ਬਾਈ। ਇਹਦਾ ਰੇਟ ਵੀਰੇ ਕਿੰਨਾ?
ਇਹ ਵੀਰੇ ਆਪਾਂ ਨੂੰ 400 ਦਾ ਪੈ ਜਾਂਦਾ।
400 ਦਾ ਬਾਈ।
ਇਹ ਤੋਂ ਘੱਟ।
4 ਅਗਰ ਤੁਸੀਂ ਮੰਨ ਲਓ 2000 ਦਾ ਸਮਾਨ ਵੀ ਲੈਣਾ ਵਾ, ਕਿਸੇ ਨੇ ਅਗਰ 50,000 ਦਾ ਲਿਆ ਤਾਂ ਤੁਹਾਨੂੰ 50,000 ਵਾਲੇ ਰੇਟ ਲੱਗੂ, ਜਿਹੜਾ ਉਹਨੂੰ ਲੱਗਿਆ ਉਹੀ ਰੇਟ ਤੁਹਾਨੂੰ ਲੱਗੂਗਾ।
ਸਾਡਾ ਇੱਕ ਅਸੂਲ ਹੈ ਜੀ, ਹਰੇਕ ਗਾਹਕ ਲਈ ਇੱਕੇ ਕਲਮ ਚੱਲਦੀ ਆ, ਇਹ ਨਹੀਂ ਵੀ ਦੋ ਦੋ, ਉਹ ਚ ਅਸੀਂ ਵੀ ਕਨਫਿਊਜ਼ ਹੋ ਜਾਂਗੇ।
ਅੱਛਾ ਜੀ, ਅੱਛਾ ਜੀ, ਹਾਂਜੀ ਹਾਂਜੀ ਹਾਂਜੀ, ਇੱਕੋ ਰੇਟ ਲੱਗੂਗਾ
ਇੱਕੋ ਰੇਟ ਆ ਸਾਰਿਆਂ ਦਾ। ਹਾਂਜੀ।
ਹਾਂਜੀ।
ਸਾਰਿਆਂ ਨੂੰ। ਠੀਕ ਆ ਬਾਈ, ਰੇਟ ਨਾਲ ਤੁਹਾਡੇ ਨਾਲ ਕੋਈ ਉਹ ਨਹੀਂ ਹੋਊਗਾ, ਤੁਸੀਂ ਅੱਖਾਂ ਬੰਦ ਕਰਕੇ ਆ ਸਕਦੇ ਹੋ।